ਨਿਰੰਕਾਰ ਦੀ ਬਾਣੀ ਕਹਿੰਦੀ ਹੈ, ਰੱਬ ਦੇ ਹੁਕਮ ਉਪਰ ਵੀ ਰੱਬ ਦੇ ਪਿਆਰੇਆਂ ਦਾ ਹੁਕਮ ਚੱਲ ਜਾਂਦਾ ਹੈ। ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ, ਰੱਬ ਦੀ ਬੰਨੀ ਰੱਬ ਦੇ ਪਿਆਰੇ ਛਡਾ ਦਿੰਦੇ ਨੇ। ਰੱਬ ਦੇ ਪਿਆਰੇਆਂ ਦੀ ਕੀਤੀ ਅਰਦਾਸ ਰੱਬ ਨਹੀਂ ਉਹ ਮੋੜ ਸਕਦਾ, ਉਹਦੇ ਬੋਲ ਨਹੀਂ ਰੱਦ ਹੋ ਸਕਦੇ। ਪਾਤਸ਼ਾਹ ਨੇ ਪੰਕਤੀ ਪੜ੍ਹ ਕੇ ਸੁਣਾਈ, ਫਿਰ ਕਹਿੰਦੇ, ਮੇਰੀ ਬੰਦੀ ਭਗਤ ਛਡਾਵੇ, ਬੰਦੇ ਭਗਤ ਨ ਛੁੱਟੈ ਮੋਹਿ, ਏਕ ਸਮੇਂ ਮੋਕੋਂ ਗਏ ਬੰਦੇ, ਤੋ ਫੁਨ ਮੋ ਪੈ ਜਵਾਬ ਨਾ ਹੋਏ। ਉਹਨੇ ਕਿਹਾ, ਮਹਾਰਾਜ ਮੈਨੂੰ ਤਾਂ ਘਾਟਾ ਪੈ ਗਿਆ ਨਾ, ਅੱਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤੇ ਨੁਕਸਾਨ ਹੋ ਗਿਆ, ਪੱਕਿਆ ਨਹੀਂ ਆਵਾ, ਅੱਧ ਕੱਚੀਆਂ ਰਹਿ ਗਈਆਂ। ਪਾਤਸ਼ਾਹ ਮੁਸਕਰਾ ਕੇ ਬੋਲੇ, ਕਹਿੰਦੇ ਬੁੱਧੂ ਜਾਓ ਭਾਈ, ਤੇਰੀਆਂ ਅੱਧ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਔਰ ਸਾਧ ਸੰਗਤ, ਉਸ ਵਕਤ ਫਿਰ ਬਰਸਾਤ ਲੱਗੀ, ਕਹਿੰਦੇ ਬਹੁਤ। ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ, ਅੱਧ ਕੱਚੀਆਂ ਇੱਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ। ਹਾਂ, ਇਹ ਹੋ ਜਾਂਦਾ ਕਿਸੇ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦਾ, ਪਰ ਇਹ ਸੱਚਾਈ ਹੈ ਸੱਜਣੋ, ਰੱਬ ਦੇ ਪਿਆਰੇਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ। ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦਿਆ, ਉਹਦਾ ਟੇਵਾ ਬਣਾਇਆ। ਜਦੋਂ ਟੇਵਾ ਬਣਾਇਆ, ਪੰਡਤ ਨੇ ਉਹਦਾ ਟੇਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪਹੁੰਚਿਆ ਹੋਇਆ ਸੀ, ਲਾਲ ਕਿਤਾਬ ਦਾ ਮਾਹਰ, ਜਿਹੜਾ ਕਿਸੇ ਦਾ ਭਵਿੱਖ ਵੇਖਣ ਵਾਲਾ ਸੀ, ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ੍ਹ ਲੈਂਦਾ ਸੀ, ਜੋਤਿਸ਼ਕ ਵਿੱਦਿਆ ਸੀ, ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ। ਔਰ ਜਦੋਂ ਉਹ ਪਹੁੰਚਿਆ ਹੋਇਆ ਪੰਡਤ, ਜਿਹਨੂੰ ਇਸ ਗੱਲ ਦਾ ਮਾਣ ਸੀ ਵੀ ਜਿਹਦੇ ਮੈਂ ਹਸਤਰ ਖਾਵਾਂ ਪੜ੍ਹ ਕੇ ਦੱਸਦਾ ਨਾ ਉਹ ਸੱਚ ਹੁੰਦੀ ਆ, ਉਹਦੇ ਕੋਲੋਂ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ। ਟੇਵਾ ਬਣਾਉਣ ਤੋਂ ਬਾਅਦ ਉਹਨੇ ਰਖਾਵਾਂ ਪੜ੍ਹ ਕੇ ਰਾਜੇ ਨੂੰ ਦੱਸ ਦਿੱਤੀਆਂ। ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜ੍ਹੀ ਹੈ, ਮੈਂ ਤਾਂ ਇਹਦੀਆਂ ਹਸਤ ਰਖਾਵਾਂ ਪੜ੍ਹ ਰਿਹਾ, ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤ ਰਖਾਵਾਂ ਜੋ ਨਜ਼ਰ ਆ ਰਿਹਾ ਹੈ, ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜ੍ਹੀ ਹੈ। ਕਹਿੰਦੇ ਕਿੰਨੀ ਕੁ ਹੈ? ਉਹ ਕਹਿੰਦਾ ਇਹਦੀ ਉਮਰ 18-20 ਸਾਲ ਹੈ। ਕਹਿੰਦਾ ਜੀ ਪੱਕੀ ਦੱਸੋ। ਕਹਿੰਦਾ ਬਸ ਇਹਨੇ ਜਵਾਨੀ ਤੱਕ ਰਹਿਣਾ। ਹੁਣ ਰਾਜਾ ਬੜਾ ਉਦਾਸ ਹੋ ਗਿਆ, ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ, ਜਵਾਨੀ ਤੱਕ ਰਹਿਣਾ, ਅੱਗੇ ਮੇਰੀ ਅੰਸ਼ ਵੰਸ਼ ਰਹਿ ਜਾਏਗੀ, ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ। ਰਾਜਾ ਇਸ ਫਿਕਰ ਵਿੱਚ ਰਿਹਾ, 15 18 ਸਾਲ 20 ਸਾਲ ਗੁਜ਼ਰ ਗਏ, 18 ਸਾਲ ਉਹਨੇ ਬੱਚਾ ਵਿਆਹ ਦਿੱਤਾ ਛੇਤੀ। ਉਹ ਬੱਚਾ ਬਿਮਾਰ ਹੋਣ ਲੱਗ ਪਿਆ, ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ। ਅਚਾਨਕ ਇੱਕ ਦਿਨ ਉਸੇ ਰਾਜੇ ਦੇ ਲੜਕੇ ਦੀ ਮੌਤ ਹੋ ਗਈ। ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫੈਲਾ ਦਿੱਤਾ ਜਦੇ ਵੀ ਅੱਜ ਸੋਗ ਮਨਾਇਆ ਜਾਏਗਾ, ਰਾਜੇ ਦਾ ਪੁੱਤਰ ਹੈ, ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲੇਗਾ, ਕੋਈ ਰੋਟੀ ਨਹੀਂ ਪਕਾਏਗਾ, ਕੋਈ ਚੁੱਲ੍ਹਾ ਨਹੀਂ ਬਲੇਗਾ, ਸੋਗ ਮਨਾਇਆ ਜਾਣਾ।
ਇੰਨੇ ਨੂੰ ਉਹ ਮਸਤਾਨਾ ਉਸ ਪਿੰਡ ਵਿੱਚ ਆ ਗਿਆ। ਜਦੋਂ ਮਸਤਾਨਾ ਸਾਧੂ ਪਿੰਡ ਵਿੱਚ ਆਇਆ, ਇੱਕ ਘਰੋਂ ਪ੍ਰਸ਼ਾਦਾ ਮੰਗਿਆ। ਉਹ ਕਹਿੰਦੇ, ਬਾਬਾ ਤੈਨੂੰ ਨਹੀਂ ਪਤਾ, ਰਾਜੇ ਦਾ ਪੁੱਤਰ ਮਰਿਆ, ਕਿਸੇ ਦੇ ਘਰ 'ਚ ਚੁੱਲ੍ਹਾ ਨਹੀਂ ਬਲਣਾ, ਰੋਟੀ ਮਿਲੇਗੀ ਕੱਲ੍ਹ। ਉਹਨੇ ਕਿਹਾ ਅੱਛਾ। ਕਹਿੰਦਾ ਰਾਜਾ ਕਿੱਥੇ ਰਹਿੰਦਾ? ਉਹਨਾਂ ਕਿਹਾ ਉਹ ਰਾਜੇ ਦਾ ਮਹਿਲ ਹੈ। ਸਿੱਧਾ ਰਾਜੇ ਦੇ ਮਹਿਲ ਚਲਾ ਗਿਆ। ਜਾ ਕੇ ਰਾਜੇ ਦਾ ਦਰਵਾਜ਼ਾ ਖੜਕਾਇਆ। ਕਹਿੰਦੇ ਰਾਜੇ ਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ। ਰਾਜਾ ਗੁੱਸੇ 'ਚ ਬੋਲਿਆ, ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ, ਤੈਨੂੰ ਰੋਟੀ ਕਾਹਦੀ ਦਵਾਂ? ਮਸਤਾਨਾ ਸਾਧੂ ਬੋਲਿਆ, ਕਹਿੰਦੇ ਜੇ ਨਹੀਂ ਪੱਕੀ ਰੋਟੀ, ਵਿਆਹ ਨਹੀਂ ਪਿਆ ਕੋਈ ਕੱਲ੍ਹ ਦਾ, ਉਹ ਦੇ ਦੇ। ਰਾਜੇ ਦੇ ਮਨ 'ਚ ਆ ਗਿਆ ਵੀ ਜਿਹੜਾ ਵਿਆਹ ਵੀ ਮੰਗ ਰਿਹਾ, ਚਲੋ ਦੇ ਦੇਣਾ ਚਾਹੀਦਾ। ਉਸ ਰਾਜੇ ਨੇ, ਉਸ ਸੇਠ ਨੇ, ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ, ਕਹਿੰਦੇ ਉਹਨੇ ਫਿਰ ਵੇਹ ਪ੍ਰਸ਼ਾਦੇ ਦੋ ਪਏ ਸੀ, ਨੌਕਰ ਨੂੰ ਕਹਿ ਲਿਆ ਚੁੱਕ ਕੇ, ਚੁੱਕ ਲਿਆਂਦੇ, ਲੈ ਮਸਤਾਨਿਆ ਚੱਲ ਵਿਆਹ ਖਾ। ਉਹ ਮਸਤਾਨੇ ਸਾਧੂ ਦੇ ਮਨ ਚ ਆਇਆ, ਉਹਨੇ ਦੋ ਪ੍ਰਸ਼ਾਦੇ ਲਏ। ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ? ਕਹਿੰਦਾ ਦੋ ਦਿੱਤੇ। ਕਹਿੰਦਾ ਜਾ ਫਿਰ, ਇੱਕ ਦਹਾ ਦਹਾ ਦੋ ਦਾਏ 20, ਇੱਕ ਦਹਾ ਦਹਾ ਦੋ ਦਾਏ 20, ਐਦਾਂ ਕਹਿੰਦਿਆਂ ਪ੍ਰਸ਼ਾਦਾ ਖਾਂਦਿਆਂ ਚਲਾ ਗਿਆ। ਹੈਰਾਨਗੀ ਦੀ ਹੱਦ ਨਾ ਰਹੀ। ਅਜੇ ਰਾਜੇ ਦਾ ਪੁੱਤਰ ਮਰਿਆ ਪਿਆ, ਸੋਗ ਦੀ ਲਹਿਰ ਹੈ, ਕੱਲ ਸਵੇਰੇ ਉਹਦਾ ਸੰਸਕਾਰ ਹੋਣਾ। ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾ ਕੇ ਮਸਤਾਨੇ ਨੂੰ ਅੰਦਰ ਆਇਆ, ਅੰਦਰ ਰੌਲਾ ਪੈ ਗਿਆ, ਲੜਕਾ ਜਿਉਂਦਾ ਹੈ, ਲੜਕਾ ਜਿਉਂਦਾ ਹੈ। ਉਹਦੇ ਸਾਹ ਚੱਲ ਪਏ। ਵੈਦ ਆਲੇ ਦੁਆਲੇ ਬੈਠੇ ਸੀ, ਉਹ ਦਵਾ ਦਾ ਦਵਾਈਆਂ ਘੋਟ ਕੇ ਦੇਣ ਲੱਗ ਪਏ। ਰਾਜੇ ਦੇ ਮਨ 'ਚ ਆ ਗਿਆ, ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ, ਇੱਧਰ ਕਰਾਮਾਤ ਵਰਤ ਗਈ। ਉਹ ਜਾਂਦਿਆਂ ਕਹਿ ਗਿਆ ਕੁਛ, ਇੱਕ ਦਹਾ ਦਹਾ ਦੋ ਦਹਾ 20, ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ, ਮੇਰੇ ਬੱਚੇ ਦਾ ਭਲਾ ਹੋ ਗਿਆ। ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ, ਉਹਨੇ ਘੋਟ ਕੇ ਦਵਾ ਪਾਉਣੀ ਸ਼ੁਰੂ ਕੀਤੀ। ਵੈਦਾਂ ਨੇ ਕਿਹਾ ਜੀ ਸਾਹ ਚੱਲਦਾ, ਦਵਾਈ ਦੇਣੀ ਸ਼ੁਰੂ ਕਰਤੀ, ਅੱਜ ਹੋਰ, ਕੱਲ ਹੋਰ, ਪਰਸੋਂ ਹੋਰ। ਉਹ ਠੀਕ ਹੋਣ ਲੱਗ ਪਿਆ, ਤੁਰਨ ਫਿਰਨ ਲੱਗ ਪਿਆ। ਉਹੀਓ ਜਿਹੜਾ ਪੰਡਤ ਸੀ ਨਾ, ਉਹਨੇ ਕਿਹਾ 7 ਕੁ ਦਿਨ ਗੁਜ਼ਰ ਗਏ ਨੇ। ਉਹਨੇ ਪਤਾ ਕਰਵਾਇਆ ਆਪਣੇ ਬੰਦੇ ਘੱਲ ਕੇ ਕੀ ਬਣਿਆ ਰਾਜੇ ਦੇ ਪੁੱਤਰ ਦਾ। ਉਹ ਕਹਿੰਦੇ ਜੀ ਮਰ ਤਾਂ ਗਿਆ ਸੀ, ਇੱਕ ਵਾਰ ਤਾਂ ਰੌਲਾ ਪੈ ਗਿਆ ਸੀ, ਕਹਿੰਦੇ ਫਿਰ ਠੀਕ ਹੋ ਗਿਆ, ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ, ਤੁਰਨ ਫਿਰਨ ਲੱਗ ਪਿਆ। ਤਾਂ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ, ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ, ਜੋ ਮੈਂ ਜੋਤਿਸ਼ ਚੋਂ ਪੜ੍ਹਿਆ ਉਹ ਝੂਠ ਨਹੀਂ ਹੋ ਸਕਦਾ। ਵਾਪਸ ਆਇਆ ਰਾਜੇ ਦੇ ਦਰਬਾਰ, ਮਹਿਲ ਵਿੱਚ ਆ ਕੇ ਪੁੱਛਦਾ, ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ? ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦੀ। ਹੁਣ ਉਹ ਰਾਜੇ ਦੇ ਲੜਕੇ ਦੇ ਹੱਥ ਦੀਆਂ ਰੇਖਾਵਾਂ ਵੇਖਦਾ, ਮੱਥੇ ਦੀਆਂ ਰੇਖਾਵਾਂ ਵੇਖਦਾ, ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ, ਜੋ ਮੈਂ ਉਦੋਂ ਪੜ੍ਹਿਆ ਸੀ ਉਹ ਹੁਣ ਨਹੀਂ ਹੈ, ਜੋ ਮੈਨੂੰ ਉਦੋਂ ਨਜ਼ਰ ਆਇਆ ਹੁਣ ਨਹੀਂ ਹੈ। ਰਾਜਨ ਇਹ ਕਿਵੇਂ ਹੋਇਆ? ਤਾਂ ਰਾਜੇ ਨੇ ਕਿਹਾ ਵੀ ਹੋਣਾ ਕੀ ਹੈ, ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ, ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ। ਦੋ ਪ੍ਰਸ਼ਾਦੇ ਲੈ ਗਿਆ ਸੀ ਤਾਂ ਵੇ ਪ੍ਰਸ਼ਾਦੇ, ਪਰ ਉਹ ਖਾਂਦਿਆਂ ਖਾਂਦਿਆਂ ਕਹਿ ਗਿਆ ਕੁਝ, ਇੱਕ ਦਹਾ ਦਹਾ ਦੋ ਦਾਏ ਵੀ। ਪੰਡਤ ਦੇ ਮਨ 'ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ।
ਬੰਦਗੀ ਵਾਲਿਆਂ ਦੇ ਬੁੱਲ੍ਹਾਂ 'ਚ ਬਰਕਤ ਹੁੰਦੀ, ਉਹਨਾਂ ਦੇ ਇਸ਼ਾਰੇ ਨਾਲ ਸੰਸਾਰ ਚੱਲਦਾ। ਪੰਡਤ ਲੱਭਣ ਲੱਗ ਪਿਆ, ਮੇਰੀ ਜੋਤਿਸ਼ ਫੇਲ ਹੋ ਗਈ, ਉਹਨੂੰ ਪੁੱਛਣਾ ਚਾਹੀਦਾ। ਮਸਤਾਨੇ ਨੂੰ ਲੱਭਦਾ, ਉਹਦੇ ਪੁਰਾਣੇ ਮੈਲੇ ਕਚੈਲੇ ਕੱਪੜੇ ਨੇ, ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆਂ, ਦਰਖਤ ਦੀ ਢਾਸ ਲਾ ਕੇ ਬੈਠਾ। ਜਾਂਦਿਆਂ ਉਹ ਪੰਡਤ ਨੇ ਲੱਤ ਕੱਢ ਮਾਰੀ ਜ਼ੋਰ ਨਾਲ। ਲੱਤ ਮਾਰ ਕੇ ਕਹਿੰਦਾ, ਓਏ ਮਸਤਾਨੇ, ਉੱਥੇ ਰਾਜੇ ਦੇ ਕੀ ਕਰਕੇ ਆਇਆ? ਤਾਂ ਮਸਤਾਨੇ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ, ਉਹ ਪੰਡਤ, ਲੱਤ ਨਾ ਓਏ ਮਾਰ, ਉਂਝ ਦੱਸ ਕੀ ਚਾਹੀਦਾ, ਰਾਜੇ ਦੇ ਕੀ ਕਰਕੇ ਆਇਆ? ਕਹਿੰਦਾ ਮੈਂ ਥੋੜੀ ਕੀਤਾ, ਜੋ ਰੱਬ ਦਾ ਹੁਕਮ ਹੋਇਆ ਹੋ ਗਿਆ। ਕਹਿੰਦੇ ਨਹੀਂ, ਤੂੰ ਕਰਕੇ ਆਇਆ ਕੁਝ। ਕਹਿੰਦਾ ਹਾਂ, 20 ਸਾਲ ਉਮਰ ਵੱਧ ਗਈ ਹੈ ਰਾਜੇ ਦੇ ਮੁੰਡੇ ਦੀ, ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ। ਉਹਦੇ ਦੋ ਪ੍ਰਸ਼ਾਦੇ ਉਹਨੇ ਭਾਵਨਾ ਨਾਲ ਦੇ ਦਿੱਤੇ, ਇੱਕ ਦਹਾ ਦਹਾ ਦੋ ਦਹੇ 20, 20 ਸਾਲ ਉਮਰ ਵੱਧ ਗਈ ਉਹਦੀ। ਤੇ ਗੁੱਸੇ ਵਿੱਚ ਪੰਡਤ ਕਹਿੰਦਾ, ਇੰਨੀ ਤੇਰੀ ਪਾਵਰ ਹੈ, ਤੇਰੇ 'ਚ ਇੰਨੀ ਸ਼ਕਤੀ ਆ ਗਈ, ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ। ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ, ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇਈਂ। ਪੰਡਤ ਬੋਲਿਆ, ਕਹਿੰਦਾ ਤੂੰ ਕੀ ਕਰ ਲਏਗਾ? ਜਦੋਂ ਤੀਜੀ ਵਾਰ ਠੁੱਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ, ਕਹਿੰਦਾ ਲੈ ਫਿਰ ਹੁਣ ਰੋਕ ਲਈ, ਪਹਿਲਾਂ ਤਾਂ ਸੀ ਇੱਕ ਦਹਾ ਦਹਾ ਦੋ ਦਹੇ 20, ਜਾਂ ਹੁਣ ਤਿੰਨ ਦਹਾ 30, ਚਾਰ ਦਹਾ 40, ਪੰਜੋ ਦਾ 50, ਛੇ ਦਾ 60, 60 ਸਾਲ ਉਮਰ ਵਧਾਤੀ ਹੈ। ਚਰਨੀ ਪੈ ਗਿਆ ਪੰਡਤ, ਚਰਨੀ ਡਿੱਗ ਪਿਆ ਪੰਡਤ। ਤੇ ਸਾਧ ਸੰਗਤ, ਉਹ ਮਸਤਾਨੇ ਨੇ ਕਿਹਾ 60 ਸਾਲ ਉਮਰ ਵੱਧ ਗਈ ਹੈ ਜਾ। ਸਾਧ ਸੰਗਤ, ਇਹ ਸੱਚਾਈ ਹੈ, ਸਾਧੂ ਦੇ ਬੁੱਲਾਂ ਵਿੱਚ ਬਰਕਤ ਹੈ, ਕੋਈ ਕਰਾਮਾਤ ਨਹੀਂ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ, ਉਹ ਸਹਿ ਸੁਭਾਏ ਜੋ ਬੋਲ ਦੇਣ। ਸਾਧੂ ਬੋਲੇ ਸਹਿ ਸੁਭਾਏ, ਜੋ ਉਹਦੀ ਜ਼ੁਬਾਨ ਤੋਂ ਸਹਿ ਸੁਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ। ਸਾਰਿਆਂ ਦੇ ਵਚਨ ਰੋਕੇ ਜਾ ਸਕਦੇ। ਪਾਤਸ਼ਾਹ ਕਹਿੰਦੇ ਇੱਕ ਸਾਧ ਬਚਨ ਅਟਲਾਦਾ, ਭਾਈ ਸਾਧੂ ਦਾ ਵਚਨ ਕੋਈ ਟਾਲ ਨਹੀਂ ਸਕਦਾ। ਮਹਾਰਾਜ ਕਿਉਂ? ਕਹਿੰਦੇ 24 ਆਵਰ ਉਹਦੀ ਰਸਨਾ ਤੇ ਰੱਬ ਵਸਦਾ, ਉਹ ਬਾਹਰੋਂ ਵਾਹਿਗੁਰੂ ਨਾ ਵੀ ਬੋਲੇ ਉਹਦੇ ਅੰਦਰ ਚੱਲਦਾ, ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵਾਹਿਗੁਰੂ। ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹੈ। ਹਰ ਵਕਤ ਉੱਠਦਿਆਂ ਬਹਿੰਦਿਆਂ ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਊਹਾਂ ਕੀ ਮਹਿਮਾ ਕਥਨ ਨਾ ਜਾਈ। ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ, ਉਹਦੀ ਮਹਿਮਾ ਕਥਨ ਤੋਂ ਬਾਹਰ ਹੈ। ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜਿਹਾ ਦਾ ਕੋਈ ਬਚਨ ਮੰਨ ਲੈ। ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹੀਓ ਦੇ ਦੇ, ਰਾਜੇ ਨੇ ਚੁੱਕ ਕੇ ਦੇ ਦਿੱਤਾ, ਉਹਨੇ ਬਚਨ ਮੰਨ ਲਿਆ। ਜੇ ਮੋਹਰਿਓਂ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਰ। ਗੁਰਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ, ਪਰ ਸਾਧੂ ਹੋਵੇ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰ ਉਤਰੀਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇੱਕ ਵਾਰ ਪੜ੍ਹੋ ਪਿਆਰ ਨਾਲ। ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਤਰੀਐ ਸੰਤੋ, ਸਾਗਰ ਪਾਰ। ਗੱਜ ਕੇ ਭਾਈ, ਸਾਗਰ ਪਾਰ। ਤੁਸੀਂ ਸੁਸਤ ਹੋ ਜਾਂਦੇ ਹੋ, ਸੁਸਤ ਨਾ ਹੋਵੋ, ਪੜ੍ਹੋ ਗੱਜ ਕੇ। ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤ, ਜੇ ਕੋ ਬਚਨ ਕਮਾਵੈ, ਸੋ ਗੁਰ ਪ੍ਰਸਾਦੀ ਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ, ਸਾਗਰ ਪਾਰ, ਸਾਗਰ ਪਾਰ ਉਤਰੀਐ ਸੰਤੋ, ਸਾਗਰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਪਰ ਬਚਨ ਕਮਾਉਣਾ ਬਹੁਤ ਔਖਾ ਹੈ, ਕਹਿਣਾ ਸੌਖਾ। ਜੇ ਕੋਈ ਬਚਨ ਕਮਾਉਣ ਲੱਗ ਜਾਏ ਨਾ, ਉਹ ਬਚਨ ਉਹਦੇ ਨਾਲ ਰਹਿੰਦਾ ਹੈ। ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ? ਬਚਨ ਮੰਨਣਾ। ਮੈਂ ਕਈ ਵਾਰ ਕਹਿੰਦਾ ਨਾ, ਜਾਂ ਤਾਂ ਸਾਧੂ ਦੀ ਸੰਗਤ ਨਾ ਕਰੋ, ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਂਦਾ। ਇਹ ਨਹੀਂ ਮੋਹਰਿਓਂ ਵੀ ਸਾਡੀ ਮਰਜ਼ੀ ਦਾ ਕੰਮ ਹੋਵੇ। ਬੰਦਗੀ ਵਾਲਾ ਸਾਧੂ ਹੋਵੇ, ਉਹਦਾ ਇੱਕ ਬਚਨ ਵੀ ਕਮਾ ਲਓ ਨਾ, ਉਹ ਬਚਨ ਤਾਰ ਦਿੰਦਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਉਣਾ ਪੈਂਦਾ। ਜੋ ਸਾਧੂ ਕਹਿੰਦਾ ਮੋਹਰਿਓਂ ਸੱਤ ਵਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀਦਾ। ਜੇ ਮੋਹਰਿਓਂ ਹੋਰ ਜਵਾਬ ਕਰਨ ਲੱਗ ਜਾਓ ਨਾ, ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸਾਧੂ ਦਾ ਬਚਨ ਜਦੇ ਇੱਕ ਨਾਲ ਦੀ ਨਾਲ ਕੰਡ, ਫਿਰ ਤਾਂ ਸਾਨੂੰ ਭੁਲੇਖਾ ਰਹਿੰਦਾ, ਉਹਨੇ ਕਿਹਾ ਤਾਂ ਸੀ, ਪੂਰਾ ਤਾਂ ਹੋਇਆ ਨਹੀਂ। ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ।
ਜਦੋਂ ਕੋਈ ਬਚਨ ਹੋ ਗਿਆ ਉਹਦੇ ਮੋਹਰੇ ਨਹੀਂ ਫਿਰ ਬੋਲੀਦਾ, ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ, ਬਸ ਉੱਥੇ ਸਤ ਵਚਨ। ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਜਦੋਂ ਉਹਨਾਂ ਬਚਨ ਕਰਨੇ ਨਾ, ਕਈ ਵਾਰ ਇੰਗਲਿਸ਼ ਬੋਲਣੀ ਵਿੱਚ। ਉਹ ਕਿਸੇ ਨੇ ਪੁੱਛਿਆ, ਕਹਿੰਦੇ ਮਹਾਰਾਜ ਕਿੰਨੇ ਕੁ ਤੁਸੀਂ ਪੜ੍ਹੇ ਹੋ ਵਿੱਚ ਅੰਗਰੇਜ਼ੀ ਦੇ ਸ਼ਬਦ ਬੋਲਦੇ? ਕਹਿੰਦੇ ਭਾਈ 3 ਕਲਾਸਾਂ ਪੜ੍ਹੇ ਆ। ਕਹਿੰਦੇ ਮਹਾਰਾਜ 3 ਕਲਾਸਾਂ ਉਦੋਂ ਤੀਜੀ 'ਚ ਅੰਗਰੇਜ਼ੀ ਪੜ੍ਹਾ ਦਿੰਦੇ ਸੀ। ਕਹਿੰਦੇ ਉਹ ਤੁਹਾਡੇ ਵਾਲੀਆਂ ਨਹੀਂ 3 ਪੜ੍ਹੇ, ਅਸੀਂ ਗੁਰੂ ਨਾਨਕ ਵਾਲੀਆਂ 3 ਪੜ੍ਹੇ। ਆਖੋ ਵਾਹਿਗੁਰੂ, ਅਸੀਂ ਗੁਰੂ ਨਾਨਕ ਦੇ ਘਰ ਦੀਆਂ 3 ਪੜ੍ਹੇ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ, ਸਤ ਵਚਨ, ਸਤ ਵਚਨ, ਸਤ ਵਚਨ, ਆਹ 3 ਕਲਾਸਾਂ ਪੜ੍ਹੀਆਂ, ਮੋਹਰੇ ਹੋਰ ਕੋਈ ਨਹੀਂ। ਜੋ ਸਾਧੂ ਨੇ ਕਿਹਾ ਸਤ ਵਚਨ, ਬਚਨ ਕਮਾਉਣ ਵਾਲੀ। ਇਹ ਬਚਨ ਕਮਾਉਣਾ ਬਹੁਤ ਔਖਾ ਹੈ। ਬੱਦੋਵਾਲ ਦੇ ਲੰਬੜਦਾਰ ਮਹਾਂਪੁਰਸ਼ਾਂ ਕੋਲ ਚਲੇ ਗਏ, ਦੋ ਭਰਾ ਸਕੇ, ਉਹਨੇ ਜੀਪ ਲਈ ਸੀ। ਤੋ ਬਾਬਾ ਜੀ ਕੋਲ ਗਏ, ਪੈਸੇ ਝੋਲੇ 'ਚ ਪਾਏ ਹੋਏ। ਤਾਂ ਜਾ ਕੇ ਮਹਾਂਪੁਰਸ਼ਾਂ ਨੂੰ ਕਹਿੰਦੇ, ਮਹਾਰਾਜ ਅਸੀਂ ਮੋਗੇ ਦੇ ਕੋਲ ਜ਼ਮੀਨ ਵੇਖੀ ਹੈ, ਮਹਾਰਾਜ ਲੈ ਲਈਏ ਫਿਰ ਜੇ ਤੁਹਾਡੀ ਆਗਿਆ ਹੋਵੇ। ਬਾਬੇ ਕਹਿੰਦੇ ਬਈ ਜ਼ਮੀਨ ਤੁਸੀਂ ਖਰੀਦਣੀ, ਵਾਹੀ ਖੇਤੀ ਤੁਸੀਂ ਕਰਨੀ, ਸਾਡੀ ਕਾਹਦੀ ਆਗਿਆ, ਅਸੀਂ ਕਿਹੜਾ ਖੇਤੀ ਕਰਨੀ ਹੈ। ਕਹਿੰਦੇ ਜੇ ਤੁਹਾਨੂੰ ਚੰਗੀ ਲੱਗਦੀ ਲੈ ਲਓ। ਕਹਿੰਦੇ ਨਹੀਂ ਮਹਾਰਾਜ ਤੁਹਾਡੀ ਆਗਿਆ, ਜੇ ਤੁਹਾਡਾ ਹੁਕਮ ਹੋਵੇ ਫਿਰ ਲੈਣੀ ਹੈ, ਆਗਿਆ ਕਰੋ। ਬਾਬਾ ਜੀ ਕਹਿੰਦੇ ਪੈਸੇ ਤਾਂ ਘਰੋਂ ਲੈ ਕੇ ਆਏ ਤੁਸੀਂ, ਪੈਸੇ ਤਾਂ ਝੋਲੇ ਤਾਂ ਹੀ ਪਾ ਕੇ ਆਏ ਨਾ ਵੀ ਲੈਣੀ ਹੈ ਜ਼ਮੀਨ। ਕਹਿੰਦੇ ਨਹੀਂ ਮਹਾਰਾਜ ਜੇ ਤੁਹਾਡੀ ਆਗਿਆ ਹੋਵੇ ਫੇਰ। ਉਹ ਫਿਰ ਵੀ ਨਹੀਂ ਸਮਝ, ਜਦੋਂ ਤਿੰਨ ਤਿੰਨ ਵਾਰ ਕਿਹਾ ਨਾ, ਕਹਿੰਦੇ ਜੀ ਜੇ ਤੁਹਾਡੀ ਆਗਿਆ ਹੋਵੇ, ਨਹੀਂ ਹੁਕਮ ਕਰੋ ਬਾਬਾ ਜੀ ਹੁਕਮ ਕਰੋ।